ਕੈਨੇਡਾ, ਆਸਟ੍ਰੇਲੀਆ ਜਾਣ ਦੇ ਪੰਜਾਬੀਆਂ ਦਾ ਹੁਣ ਸੁਪਨਾ ਟੁੱਟਦਾ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿਚਕਾਰ ਵਿਦੇਸ਼ ਜਾਣ ਦਾ ਜਨੂੰਨ ਹੁਣ ਘਟਦਾ ਦਿਖਾਈ ਦੇ ਰਿਹਾ ਹੈ। 2025 ਦੀ ਪਹਿਲੀ ਛਮਾਹੀ ਦੇ ਵਿੱਚ ਪਾਸਪੋਰਟ ਬਣਨ ਵਾਲੇ ਲੋਕਾਂ ਦੀ ਗਿਣਤੀ ਵਿੱਚ ਪਿਛਲੇ ਇੱਕ ਦਹਾਕੇ ਦੀ ਸਭ ਤੋਂ ਵੱਡੀ ਗੱਲ ਦਰਜ ਕੀਤੀ ਗਈ ਹੈ। ਦੇਸ਼ ਦਾ ਮੁੱਖ ਕਾਰਨ ਕੈਨੇਡਾ, ਆਸਟ੍ਰੇਲੀਆ ਅਤੇ ਅਮਰੀਕਾ ਦੇ ਦੇਸ਼ਾਂ ਦੇ ਇਮਤਿਹਾਨ ਵਰਗੀਆਂ ਸਥਿਤੀਆਂ ਦੇ ਵਿੱਚ ਆਈ ਸਖਤੀ ਮੰਨੀ ਜਾ ਰਹੀ ਹੈ। ਇਸੇ ਤਰ੍ਹਾਂ ਚਲਦੇ ਹੁਣ ਪੰਜਾਬ ਦੇ ਨੌਜਵਾਨ ਕੈਨੇਡਾ, ਆਸਟ੍ਰੇਲੀਆ ਸਮੇਤ ਦੂਜੇ ਦੇਸ਼ਾਂ ਦੇ ਵਿੱਚ ਜਾਣ ਦੇ ਲਈ ਪਾਸਪੋਰਟ ਵੀ ਨਹੀਂ ਬਣਵਾ ਰਹੇ। ਦੱਸਦੀ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਅਨੁਸਾਰ 1 ਜਨਵਰੀ ਤੋਂ 30 ਜੂਨ 2025 ਤੱਕ ਪੰਜਾਬ ਦੇ ਵਿੱਚ ਕਰੀਬ 3.60 ਲੱਖ ਪਾਸਪੋਰਟ ਬਣਾਏ ਗਏ, ਯਾਨੀ ਔਸਤ ਰੋਜ਼ਾਨਾ 1978 ਐਪਲੀਕੇਸ਼ਨ, ਜਦੋਂ ਇਹ ਅੰਕੜਾ 2024 ਦੇ ਵਿੱਚ ਲਗਭਗ 2906 ਪ੍ਰਤੀ ਦਿਨ ਸੀ। ਜੇਕਰ ਇਹ ਤੁਹਾਨੂੰ ਦੱਸਦਾ ਹੈ ਤਾਂ ਇਸ ਸਾਲ ਤੱਕ ਇਹ ਗਿਣਤੀ ਲਗਭਗ 7.5 ਲੱਖ ਤੱਕ ਪਹੁੰਚ ਗਈ ਹੈ, ਜੋ ਕਿ 2021 ਨੂੰ ਛੱਡੋ ਤਾਂ ਬੀਤੇ 10 ਸਾਲਾਂ ਦੇ ਵਿੱਚ ਸਭ ਤੋਂ ਘੱਟ ਹੋਵੇਗਾ। 2021 ਦੇ ਵਿੱਚ ਕੋਵਿਡ-19 ਅਤੇ ਲਾਕਡਾਊਨ ਦੇ ਚਲਦਿਆਂ ਹੀ 6.44 ਲੱਖ ਪਾਸਪੋਰਟ ਬਣਾਏ ਗਏ ਸਨ, ਪਰ ਉਸ ਦੀ ਸਥਿਤੀ ਸੀ ਉਸ ਸਾਲ ਕਈ ਪਾਸਪੋਰਟ ਦਫ਼ਤਰ ਬੰਦ ਨੇ।